Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅ, ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਕਿ ਕਿਵੇਂ ਅ, ਬਠਿੰਡਾ ਦੇ ਵਿੱਚ ਅ, ਕਿਸਾਨਾਂ ਤੇ ਪੁਲਿਸ ਦੇ ਵਿੱਚ ਜਿਹੜੀ ਝੜਪ ਹੋਈ ਸੀ, ਅੱਜ ਉਸੇ ਵਿਸ਼ੇ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਗੁਰਦਾਸਪੁਰ ਵਿੱਚ ਅ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੰਜਾਬ ਅ, ਗੁਰਦਾਸਪੁਰ ਦੇ ਜਿਹੜੇ ਜ਼ੋਨ ਬੁਰਜ ਦੇ ਸਾਹਿਬ ਦੇ ਪ੍ਰਧਾਨ ਨੇ ਹਰਚਰਨ ਸਿੰਘ ਧਾਰੀਵਾਲ, ਤੇ ਇਸ ਤਰ੍ਹਾਂ ਹੀ ਅ, ਸੰਤ ਬਾਬਾ ਕੁਲੀ ਸਿੰਘ ਜਿਹੜੀ ਸੰਘਰਸ਼ ਕਮੇਟੀ ਆ, ਉਹਨਾਂ ਨੇ ਵੱਖ-ਵੱਖ ਥਾਈਂ ਮੀਟਿੰਗਾਂ ਕਰਕੇ ਤੇ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਸੰਘਰਸ਼ ਦਾ ਐਲਾਨ ਕੀਤਾ ਹੈ ਤੇ ਪੰਜਾਬ ਸਰਕਾਰ ਅਤੇ ਮੋਦੀ ਸਰਕਾਰ ਦੇ ਪੁਤਲੇ ਜਲਾਏ ਗਏ ਕਿ ਤੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਕਿ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਮੈਂ ਹਰਵਿੰਦਰ ਸਿੰਘ ਮਸਾਨੀਆ, ਜ਼ੋਨ ਬੁਰਜ ਸਾਹਿਬ ਦੇ ਪਿੰਡ ਅਕਾਈ ਫਸਨਾਵਾਲ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਜ਼ੋਨ ਦੀ ਮੀਟਿੰਗ ਹੋਈ ਆ ਤੇ ਮੀਟਿੰਗ ਤੋਂ ਉਪਰੰਤ ਜਿਹੜਾ ਆ ਕੇਂਦਰ ਤੇ ਸੂਬਾ ਸਰਕਾਰ ਦਾ ਜਿਹੜਾ ਪੁਤਲਾ ਆ ਉਹ ਸਾੜਿਆ ਗਿਆ, ਜਿੱਥੋਂ ਨੈਸ਼ਨਲ ਹਾਈਵੇ ਗੁਜ਼ਰਦਾ ਪਿਆ। ਇਹ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਜੋ ਕੱਲ ਦੋਗਲਾ ਚਿਹਰਾ ਪੰਜਾਬ ਸਰਕਾਰ ਦਾ ਜਿਹੜਾ ਆ ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ, ਜਿੱਥੇ ਪੰਜਾਬ ਦੇ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਤੁੰਨੇਵਾਲਾ ਦੇ ਵਿੱਚ, ਜਿੱਥੇ ਰਾਏਸਰ ਤੁੰਨੇਵਾਲਾ ਦੇ ਸਾਂਝੀਆਂ ਜ਼ਮੀਨਾਂ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਘਿਨਾਉਣਾ ਚਿਹਰਾ ਜਿਹੜਾ ਉਹ ਆਪਣਾ ਦਿਖਾਇਆ ਗਿਆ।
ਛੱਬੀ ਤਰੀਕ ਨੂੰ ਤੋਂ ਬਾਅਦ ਜਿਹੜੇ ਆ ਕਿਸਾਨ ਆਗੂ ਜਿਹੜੇ ਆ ਉਹ ਬਾਰਡਰ ਤੇ ਮਰਨ ਵਰਤ ਰੱਖਣਗੇ ਤੇ ਛੇ ਦਸੰਬਰ ਨੂੰ ਜਿਹੜਾ ਦਿੱਲੀ ਵੱਲ ਕੂਚ ਕੀਤਾ ਜਾਏਗਾ। ਤੇ ਅਤੇ ਇਸ ਬਾਰੇ ਜਾਣਕਾਰੀ ਦਿੰਦਾ ਗਿਆ ਕਿ ਇਸ ਵਾਸਤੇ ਸਾਰਿਆਂ ਨੂੰ ਲਾਮਬੰਦ ਕੀਤਾ ਜਾ ਰਿਹਾ।
ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਅੱਥਰੂ ਗੈਸ, ਟੀਅਰ ਗੈਸ, ਪਾਣੀ ਦੀਆਂ ਬੁਛਾੜਾਂ, ਬੋਟਲ ਬੰਬ ਤੇ ਹੋਰ ਕਈ ਤਰ੍ਹਾਂ ਦੇ ਮਾਰੂ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਵੀ ਕੀਤਾ ਗਿਆ ਤੇ ਬੜੀ ਬੁਰੀ ਦੁਰਦਸ਼ਾ ਕੀਤੀ ਗਈ, ਜਿਹਦੇ ਤੋਂ ਇਹ ਸਾਫ਼ ਸਿੱਧ ਹੁੰਦਾ ਕਿ ਕਾਰਪੋਰੇਟ ਨੀਤੀ ਦੇ ਵਿੱਚ ਸੂਬਾ ਸਰਕਾਰ ਜਿਹੜੀ ਉਹ ਕੇਂਦਰ ਸਰਕਾਰ ਦੀ ਬਰਾਬਰ ਦੀ ਭਾਈਵਾਲ ਆ।
ਦੇਖੋ ਲਾਈਵ।
ਅੱਜ ਪੰਜਾਬ ਦੀਆਂ ਸਮੂਹ ਜਥੇਬੰਦੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਸੂਬੇ ਦੇ ਐਲਾਨ ਦੇ ਅਨੁਸਾਰ ਜਗ੍ਹਾ ਜਗ੍ਹਾ ਦੇ ਉੱਤੇ ਕੇਂਦਰ ਤੇ ਸੂਬਾ ਸਰਕਾਰ ਦੇ ਪੁਤਲੇ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਰਕਾਰ ਨੂੰ ਸਿੱਧੀ ਵੰਗਾਰ ਦਿੱਤੀ ਗਈ ਕਿ ਜਿੱਥੇ ਇਹ ਅੱਥਰੂ ਗੈਸ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਤੇ ਕੁਛ ਨਹੀਂ ਵਿਗਾੜ ਸਕੇ, ਉੱਥੇ ਇਹ ਅੱਥਰੂ ਗੈਸ ਜਿਹੜੇ ਨੇ ਹੁਣ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਸਾਡਾ ਕੁਝ ਨਹੀਂ ਵਿਗਾੜਨ ਵਾਲੇ। ਛੇ ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਆ, ਵੱਡੇ ਪੱਧਰ ਤੇ ਵਧਾਂਗੇ। ਕੇਂਦਰ ਨੂੰ ਵੰਗਾਰ ਆ ਕਿ ਜਿਵੇਂ ਦਾ ਵੀ ਵਰਤਾਓ ਸਾਡੇ ਨਾਲ ਕਰਨਾ ਹੋਵੇ ਉਹ ਕਰ ਸਕਦੇ ਨੇ। ਅੱਜ ਜ਼ੋਨ ਦੀ ਮੀਟਿੰਗ ਦੇ ਵਿੱਚ ਤੀਹ ਤਰੀਕ ਦੀ ਸ਼ੰਭੂ ਦੀ ਤਿਆਰੀ ਤੇ ਛੇ ਦੇ ਦਿੱਲੀ ਕੂਚ ਦੇ ਬਾਰੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਜ਼ੋਨ ਦੇ ਆਗੂ ਸਾਹਿਬਾਨਾਂ ਵੱਲੋਂ, ਬੀਬੀਆਂ ਭੈਣਾਂ ਮਾਤਾਵਾਂ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਅੰਦੋਲਨ ਦੇ ਵਿੱਚ ਹਿੱਸਾ ਲੈਣ ਦਾ ਵਿਸ਼ਵਾਸ ਦਿਵਾਇਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਮੇਰੇ Nahar punjabi vlogs ਜੋ ਡਿਜੀਟਲ ਚੈਨਲ ਹੈ, ਜੇ ਇਹੋ ਜਿਹੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਜੋ ਉਹ ਇਹ ਜਿਹੜੀਆਂ ਇਹੋ ਜਿਹੀਆਂ ਵੀਡੀਓ ਲੋਕਾਂ ਦੇ ਵਿੱਚ ਅਸੀਂ ਪਹੁੰਚਾਉਂਦੇ ਰਹੀਏ, ਕਿਉਂਕਿ ਅਸੀਂ ਪੰਜਾਬੀਆਂ ਦਾ ਹਰ ਇੱਕ ਮੁੱਦਾ ਜਿਹੜਾ ਸਰਕਾਰ ਤੱਕ ਜਾਂ ਲੋਕਾਂ ਦੀ ਜਾਨ ਵੱਲ ਚੁੱਕਦੇ ਰਹਿੰਦੇ ਹਾਂ।
ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਤੇ ਇਸ ਤਰ੍ਹਾਂ ਹੀ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਦੇਖਦੇ ਰਿਹਾ ਕਰੋ, ਜਿਹਦਾ ਨਾਂ ਹੈ Nahar Punjabi vlogs digital media.
ਰੋਸ ਪ੍ਰਦਰਸ਼ਨ ਕਿਸ ਸੰਬੰਧ ਵਿੱਚ ਕੀਤਾ ਗਿਆ?
ਦੇਖੋ ਲਾਈਵ।
ਇਹ ਸਾਡੀ ਕਿਸਾਨ ਮਜ਼ਦੂਰ ਸੰਘਰਸ਼ਕਮੇਟੀ ਪੰਜਾਬ ਜ਼ੋਨ ਸੰਤ ਬਾਬਾ ਲਾਲ ਸਿੰਘ ਕੁਲੀ ਵਾਲਾ, ਮੈਂ ਜਸਬੀਰ ਸਿੰਘ ਰਾਏ, ਸਹਾਇਕ ਸਕੱਤਰ ਜ਼ੋਨ ਸੰਤ ਬਾਬਾ ਲਾਲ ਸਿੰਘ।
ਜੀ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕਿਸ ਸੰਬੰਧ ਦੇ ਵਿੱਚ ਹੋਇਆ?
ਰੋਸ ਪ੍ਰਦਰਸ਼ਨ ਵੇਖੋ ਜੀ, ਇਸ ਕਰਕੇ ਕੀਤਾ ਗਿਆ ਵੀ ਕੱਲ੍ਹ ਸਾਡੇ ਬਠਿੰਡੇ 'ਚ ਦਾਨੇਪੁਰ ਕਿਸਾਨਾਂ ਤੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਤੇ ਬਹੁਤ ਭਾਰੀ ਅਤਿਆਚਾਰ, ਲਾਠੀਚਾਰਜ, ਅੱਥਰੂ ਗੈਸ ਤੇ ਕਿਸਾਨਾਂ ਦਾ ਬਹੁਤ ਅਤਿਆਚਾਰ ਹੈ।
ਚੱਲ ਰਿਹਾ।
ਉਹਦੇ ਸੰਬੰਧ 'ਚ ਅਸੀਂ ਜਿਹੜਾ ਇਹ ਵਿਰੋਧ ਦੇ ਵਿੱਚ ਇਹ ਜਿਹੜਾ ਪੁਤਲਾ ਪੰਜਾਬ ਦੇ ਕੇਂਦਰ ਸਰਕਾਰ ਦਾ ਸਾੜਿਆ।
ਤੇ ਜ਼ੋਨ ਵਾਈਜ਼ ਕੀਤਾ ਜਾਏਗਾ ਤਾਂ ਕੋਈ ਵੱਡਾ ਵੀ ਪ੍ਰਦਰਸ਼ਨ ਕਰਨ ਜਾ ਰਹੇ ਹੋ?
ਇਹ ਸਾਰੇ ਪੰਜਾਬ ਦੇ ਵਿੱਚ ਜ਼ੋਨ ਵਾਈਜ਼ ਕੀਤਾ ਗਿਆ ਵਾ ਤੇ ਜੇ ਕੋਈ ਅਗਲਾ ਐਲਾਨ ਹੋਇਆ ਅਹ, ਸੂਬਾ ਕਮੇਟੀ ਵੱਲੋਂ ਤੇ ਜ਼ਰੂਰ ਐਕਸ਼ਨ ਲਵਾਂਗੇ।
ਜੀ। ਜੀ, ਕੀ ਕਹਿਣਾ ਚਾਹੋਗੇ, ਸਰਕਾਰ ਨੂੰ ਕੀ ਅਪੀਲ ਆ ਤੁਹਾਡੀ?
ਸਰਕਾਰ ਨੂੰ ਇਹ ਹੈ ਵੀ ਇਹ ਧੱਕੇਸ਼ਾਹੀ ਜਿਹੜੀ ਇਹ ਜਿਹੜੀ ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨਾਂ ਨੂੰ ਜਿਹੜਾ ਉਹਨਾਂ ਦੀ ਜ਼ਮੀਨਾਂ ਦਾ ਪੂਰਾ ਰੇਟ ਦਿੱਤਾ ਜਾਵੇ ਤੇ ਜੇ ਉਹ ਸਰਕਾਰ ਇਸੇ ਤਰ੍ਹਾਂ ਅ, ਇਹ ਗੱਲ ਤੋਂ ਬਾਜ਼ ਨਾ ਆਈ ਤੇ ਸਾਨੂੰ ਤਿੱਖਾ ਐਕਸ਼ਨ ਲੈਣ ਲਈ ਮਜਬੂਰ ਹੋਣਾ ਪਊ।
ਲੰਬੇ ਸਮੇਂ ਤੋਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹੋ, ਲੇਕਿਨ ਸਰਕਾਰ ਦੇ ਸਿਰ ਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਹੁਣ ਉਹਦੇ ਸੰਬੰਧ 'ਚ ਛੱਬੀ ਤਰੀਕ ਨੂੰ ਡੱਲੇਵਾਲ ਸਾਹਿਬ ਜਿਹੜੇ ਆ ਸਾਡੇ ਉਹ ਆਗੂ, ਉਹ ਮਰਨ ਵਰਤ ਬਹਿ ਰਹੇ ਆ ਤੇ ਛੇ ਦਸੰਬਰ ਨੂੰ ਦਸ ਦਿਨ ਬਾਅਦ ਅਸੀਂ ਜਿਹੜਾ ਵਾ ਉਹ ਇਕਵੰਜਾ ਇਕਵੰਜਾ ਦੇ ਜਿਹੜੇ ਜਥੇ ਆ ਸਾਰੇ ਬਾਰਡਰਾਂ ਤੋਂ ਉਹ ਅ, ਅੱਗੇ ਆਪਣਾ ਜਿਹੜੇ ਅੱਗੇ ਦਿੱਲੀ ਵੱਲ ਨੂੰ ਕੂਚ ਕਰਨ ਵਾਸਤੇ ਜਾ ਰਹੇ ਆ।
ਕਿੰਨੀ ਤਰੀਕ ਨੂੰ ਦਿੱਲੀ ਵੱਲ ਨੂੰ ਕੂਚ ਕਰੋਗੇ?
ਛੇ ਤਰੀਕ ਅ, ਦਸੰਬਰ।
ਪਹਿਲਾਂ ਵੀ ਰੋਕਾਂ ਲਾ ਦਿੱਤੀਆਂ, ਲੱਗਦਾ ਕਿ ਅਜਿਹਾ ਹੋਏਗਾ ਕੁਝ?
ਸਰਕਾਰ ਨੇ ਤਾਂ ਲੋਕਾਂ ਦਾ ਰੋਕਾਂ ਲਾਈਆਂ ਹੀ ਆ, ਉਹ ਤਾਂ ਸਾਰੇ ਮੀਡੀਆ ਨੂੰ ਵੀ ਪਤਾ ਵਾ। ਅਤਿਆਚਾਰ ਵੀ ਅੱਗੇ ਵੀ ਕੀਤਾ, ਹੁਣ ਵੇਖੋ ਕੀ ਸਰਕਾਰ ਕਰਦੀ ਆ। ਜੋ ਅਤਿਆਚਾਰ ਕਰਨਗੇ ਆਪਾਂ ਸਹਿਣ ਕਰਾਂਗੇ।
ਠੀਕ ਹੈ, ਧੰਨਵਾਦ।
ਧੰਨਵਾਦ।